25 ਲੱਖ ਰੁਪਇਆ ਹੋ ਗਈ ਹੈ। ਫੋਰਚੂਨਰ ਗੱਡੀ ਲਾਲ ਬੱਤੀ ਵਾਲੀ ਉਹਨੂੰ ਦੇ ਦਿੱਤੀ ਗਈ ਹੈ। ਚਾਰ ਡਰਾਈਵਰ ਮਿਲੇ ਨੇ, ਜਿਹਦੇ ਵਿੱਚੋਂ ਇੱਕ ਡਰਾਈਵਰ ਮੇਰਾ ਘਰ ਵਾਲਾ ਹੀ ਹੈ ਜੀ। ਦੇਖੋ, ਔਰਤ ਦੀ ਤਨਖਾਹ 25 ਲੱਖ ਤੇ ਘਰ ਵਾਲੇ ਦੀ 30,000, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਮੈਂਬਰ ਪੰਚਾਇਤ ਨੂੰ ਮੈਂ ਘਰ 'ਚ ਬੁਲਾਇਆ ਸੀ। ਮੇਰਾ ਘਰ ਵਾਲਾ ਉਹਨਾਂ ਨੂੰ ਘਰੋਂ ਕੱਢਦਾ ਸੀਗਾ ਕਿ ਮੇਰੇ ਘਰ 'ਚੋਂ ਤੁਸੀਂ ਚਲੇ ਜਾਓ। ਉਹ ਕੱਢਦਾ ਸੀ ਤੇ ਮੈਂ ਬੂਹੇ 'ਚੋਂ ਜਾ ਜਾ ਕੇ ਉਹਨਾਂ ਨੂੰ ਫੜ ਫੜ ਕੇ ਲਿਆਂਦੀ ਸੀ। ਉਹਨਾਂ 'ਚ ਇੱਕ ਵੀਰ ਸੀ, ਵੀਰ ਬਿੱਟੂ ਜੀ, ਬਿੱਟਾ ਜੀ ਕਹਿੰਦੇ ਨੇ, ਮੈਨੂੰ ਉਹਨਾਂ ਦਾ ਇਹੀ ਨਾਮ ਪਤਾ ਆ। ਬੜੇ ਮਾਣਯੋਗ ਤੇ ਸਤਿਕਾਰਯੋਗ ਵੀਰ ਜੀ। ਉਹਨਾਂ ਦੀ ਵਾਈਫ ਮੈਡਮ ਰਵਿੰਦਰ ਕੌਰ ਜੀ, ਪਲੱਸ ਪਰਮਜੀਤ ਭਾਜੀ, ਬੜੇ ਰਿਸਪੈਕਟੇਬਲ ਪਰਸਨ ਨੇ ਇਹ ਸਾਰੇ ਜਾਣੇ ਔਰ ਮੈਂ ਇਹਨਾਂ ਦੀ ਬਹੁਤ ਤਹਿ ਦਿਲ ਤੋਂ ਇੱਜ਼ਤ ਕਰਦੀ। ਮੈਂ ਸਰਪੰਚ ਸਾਹਿਬ ਦੀ ਵੀ ਇੱਜ਼ਤ ਕਰਦੀ, ਪਰ ਅੱਜ ਕੁਝ ਸਵਾਲ ਮੇਰੇ ਇਹਨਾਂ ਨੂੰ ਕਰਨੇ ਬਣਦੇ ਸੀਗੇ, ਇਸ ਸਰਕਾਰ ਨੂੰ ਕਰਨੇ ਬਣਦੇ ਸੀਗੇ। ਤੇ ਉਹ ਵੀਰ ਜੀ ਜਦੋਂ 7 ਤੋਂ 8 ਵਾਰੀ ਮੇਰੇ ਪਿੰਡ 'ਚ ਪਹਿਲਾਂ ਮੇਰੇ ਘਰ 'ਚ ਆਏ ਆ ਪੰਚਾਇਤੀ ਮੈਂਬਰ, 7 ਤੋਂ 8 ਵਾਰੀ ਮੇਰੇ ਬੁਲਾਉਣ 'ਤੇ ਜਾਂ ਕੁਝ ਮੇਰੇ ਸੱਸ ਸਹੁਰੇ ਦੇ ਬੁਲਾਉਣ 'ਤੇ ਆਏ ਹੈ। ਅੱਗੇ ਤਾਂ ਕਦੀ ਇਹ ਭੈਣ ਭੁਪਿੰਦਰ ਕੌਰ ਨਹੀਂ ਬੋਲੀ। ਜਦੋਂ ਪਰੇ ਪੰਚਾਇਤ 'ਚ ਮੇਰਾ ਘਰ ਵਾਲਾ ਮੇਰੇ 'ਤੇ ਹੱਥ ਚੁੱਕੇਗਾ ਤੇ ਵੀਰੋ ਮੈਂ ਤੇ ਰੌਲਾ ਪਾਉਣਾ ਹੀ ਹੈ, ਵੀਰੋ ਮੈਂ ਤੇ ਫਿਰ ਬੋਲਣਾ ਹੀ ਹੈ। ਫਿਰ ਮੈਂ ਬੋਲੀ ਵੀ ਸਿਆਣੇ ਬਜ਼ੁਰਗ ਬੰਦਿਆਂ ਦੇ ਹੋਣ ਦੇ ਬਾਵਜੂਦ ਬੰਦਾ ਨਹੀਂ ਹੱਥ ਚੁੱਕਣੋਂ ਰੁਕ ਰਿਹਾ। ਫਿਰ ਮੈਂ ਬੋਲੀ ਆ, ਤੁਸੀਂ ਦੱਸੋ ਕੀ ਮੈਂ ਗਲਤ ਕੀਤਾ? 8 ਸਾਲਾਂ ਤੋਂ ਕੁੱਟ ਖਾਧੀ। ਮੇਰੇ ਸਾਹਮਣੇ ਇੱਕ ਪਰਾਈ ਔਰਤ ਮੇਰੇ ਆਦਮੀ ਨਾਲ ਨਾਲ ਦੇ ਕਮਰੇ 'ਚ ਸੌਂਦੀ ਹੈ, ਮੇਰੀਆਂ ਅੱਖਾਂ ਦੇ ਸਾਹਮਣੇ ਸੌਂਦੀ, ਮੇਰੀਆਂ ਅੱਖਾਂ ਦੇ ਸਾਹਮਣੇ ਸ਼ਾਪਿੰਗ ਕਰਨ ਡੇਲੀ ਮਾਲ ਘੁੰਮਣ ਜਾਂਦੇ ਹੈ। ਮੇਰੇ 'ਤੇ ਵੀ ਕਾਫੀ ਐਲੀਗੇਸ਼ਨ ਲੱਗੇ। ਉਲਟਾ ਉਸ ਔਰਤ ਨੇ ਮੇਰੇ 'ਤੇ ਮਾਨਹਾਨੀ ਦਾ ਕੇਸ ਪਾਇਆ, ਜਿਹਦੀ ਕੱਲ੍ਹ ਫਸਟ ਤਰੀਕ ਹੈ ਜੀ, 19 ਮਈ 2025। ਔਰ ਮੈਂ ਉਸ ਤਰੀਕ ਦੀ ਤਿਆਰੀ ਦੇ ਵਿੱਚ ਮੈਨੂੰ ਕੱਲ੍ਹ ਜਿਹੜਾ ਗੁਜ਼ਰ ਚੁੱਕਿਆ ਸ਼ਨੀਵਾਰ ਹੈ ਜੀ, ਮੈਨੂੰ ਐਡਵੋਕੇਟ ਵੱਲੋਂ ਅੰਮ੍ਰਿਤਸਰ ਬੁਲਾਇਆ ਗਿਆ ਸੀ। ਜਿੱਥੇ ਜਾਣਾ ਸੀਗਾ, ਮੈਂ ਆਪਣੇ ਹਸਬੈਂਡ ਨੂੰ ਦੱਸਿਆ ਵੀ ਕਿ ਮੈਂ ਉਸ ਦੌਰਾਨ ਉੱਥੇ ਜਾ ਰਹੀ ਹਾਂ, ਮੈਨੂੰ ਬੁਲਾਇਆ ਗਿਆ ਤੇ ਮੇਰੀ ਫਿਰ ਕੁੱਟਮਾਰ ਕੀਤੀ ਗਈ ਆ। ਸਾਰੇ ਮੇਰੇ ਲਾਸ਼ਾਂ ਪਈਆਂ ਆ ਜੀ, ਆ ਸਾਰੇ ਸਰੀਰ 'ਤੇ, ਮੋਰਾਂ 'ਤੇ, ਪਿੱਠ 'ਤੇ ਬੜੇ ਡੂੰਘੇ, ਮਤਲਬ ਮੈਂ ਉਹ ਤਾਂ ਨਹੀਂ ਕਹਿ ਸਕਦੀ ਵੀ ਮੇਰੇ ਖੂਨ ਨਿਕਲਿਆ ਹੋਵੇ, ਕਿਉਂਕਿ ਇਹੋ ਜਿਹੀ ਸੱਟ 'ਤੇ ਮਾਰਦੇ ਨਹੀਂ, ਇਹਨਾਂ ਨੂੰ ਵੀ ਪਤਾ ਵੀ ਇੱਦਾਂ ਇਹਨਾਂ ਦਾ ਬਚਾਅ ਨਹੀਂ ਆ। ਪਰ ਦੂਜੀਆਂ ਜਿਹੜੀਆਂ ਸੱਟਾਂ ਉਹ ਬੜੀ ਬੇਰਹਿਮੀ ਦੇ ਨਾਲ ਮਾਰੀਆਂ ਜਾਂਦੀਆਂ ਆ ਵੀਰ ਜੀ, ਭੈਣੋ, ਇੰਨਾ ਕੁ ਮਾਰਿਆ ਜਾਂਦਾ ਆ ਨਾ, ਤੁਸੀਂ ਸੋਚ ਨਹੀਂ ਸਕਦੇ। ਚੱਪਲਾਂ ਦੇ ਨਾਲ ਆ ਜਿਹੜੀ ਮੇਰੀ ਸਾਰੀ ਗੱਲ ਆ ਜੀ, ਆ ਚੱਪਲਾਂ ਦੇ ਨਾਲ ਸੋਜ ਪਈ ਹੈ। ਤੇ ਨਾ ਤੇ ਮੇਰੀ ਕੋਈ ਸਰਹਾਲੀ ਥਾਣੇ 'ਚ ਸੁਣਵਾਈ ਹੁੰਦੀ ਹੈ, ਨਾ ਮੇਰੀ ਸੁਣਵਾਈ ਹਸਪਤਾਲ, ਸਰਕਾਰੀ ਹਸਪਤਾਲ 'ਚ ਹੁੰਦੀ ਹੈ। 29 ਅਪ੍ਰੈਲ ਤੋਂ ਬਾਅਦ ਮੈਨੂੰ ਮਾਰ ਕੁਟਾਈ ਹੋਈ ਹੈ ਜੀ 7 ਮਈ ਨੂੰ। ਗਲੀ ਦੇ ਵਿੱਚ ਮਾਰਿਆ ਗਿਆ, ਕੁੱਟਿਆ ਗਿਆ, ਗੇਟ ਲਾ ਲਿਆ ਗਿਆ, ਉਹਦੇ ਵੀ ਪੁਖਤਾ ਪ੍ਰੂਫ ਹੈ। 8 ਤਰੀਕ ਨੂੰ ਮੈਂ ਫਿਰ ਸਰਹਾਲੀ ਥਾਣੇ, ਹਸਪਤਾਲ 'ਚ ਗਈ ਹਾਂ, ਮੇਰਾ ਮੈਡੀਕਲ ਨਹੀਂ ਹੋਇਆ। ਸਰਹਾਲੀ ਥਾਣੇ ਗਈ, ਕੋਈ ਸੁਣਵਾਈ ਨਹੀਂ ਹੋਈ। ਡੀਸੀ ਸਾਹਿਬ ਦੇ ਪੇਸ਼ ਹੋਈ ਹਾਂ, ਮੇਰੀ ਐਪਲੀਕੇਸ਼ਨ ਮਾਰਕ ਹੋਈ, ਮੇਰਾ ਉਹਨਾਂ ਨੇ ਮੈਡੀਕਲ ਕਰਵਾ ਕੇ ਦਿੱਤਾ। ਫਿਰ ਪਲੱਸ ਉਸ ਤੋਂ ਬਾਅਦ ਮੈਂ ਆਪਣਾ ਮਹਿਲਾ ਕਮਿਸ਼ਨ ਚਿੱਠੀਆਂ ਦੁਬਾਰਾ ਕੰਪਲੇਂਟਸ ਤੀਸਰੀ ਵਾਰੀ ਪਾਈ। ਫਿਰ ਭਗਵੰਤ ਮਾਨ ਜੀ ਨੂੰ ਮੈਂ ਚਿੱਠੀ ਲਿਖੀ, ਮਹਿਲਾ ਉਦਯੋਗ ਦਿੱਲੀ 'ਚ ਚਿੱਠੀਆਂ ਕੱਢ ਚੁੱਕੀ ਹਾਂ, ਡੀਐਸਪੀ ਸਾਹਿਬ ਨੂੰ ਕੱਢ ਚੁੱਕੀ ਹਾਂ। ਸਰਹਾਲੀ ਥਾਣਾ ਬਿਲਕੁਲ ਕਿਸੇ ਵੀ ਹਰਕਤ 'ਚ ਨਹੀਂ ਆ ਰਿਹਾ। ਉਹਦਾ ਕਾਰਨ, ਜਿਸ ਦਿਨ ਮੈਨੂੰ ਕੁੱਟਮਾਰ ਹੁੰਦੀ, ਅਗਲੇ ਦਿਨ ਉੱਥੇ ਪੈਸੇ ਦੇ ਦਿੱਤੇ ਜਾਂਦੇ ਆ। ਮੈਨੂੰ ਕੋਈ ਡਰ ਨਹੀਂ ਹੈ। ਬੇਸ਼ੱਕ ਹੋ ਸਕਦਾ ਹੈ ਇਹ ਜਿਹੜੀ ਮੇਰੀ ਵੀਡੀਓ ਹੈ ਆਖਰੀ ਵੀਡੀਓ ਹੋਵੇ, ਕਿਉਂਕਿ ਮੈਂ ਕੱਲ੍ਹ ਵੀ ਤਰੀਕ 'ਤੇ ਪੇਸ਼ ਹੋਣਾ। ਕੀ ਪਤਾ ਮੈਨੂੰ ਰਾਹ 'ਚ ਮਾਰ ਦਿੱਤਾ ਜਾਵੇ, ਕੀ ਪਤਾ ਮੈਨੂੰ ਘਰੋਂ ਉੱਥੋਂ ਨਾ ਪਹੁੰਚਣ ਦਿੱਤਾ ਜਾਵੇ, ਕਿਉਂਕਿ ਆਈ ਰਾਤ ਮੇਰਾ ਘਰ ਵਾਲਾ ਮੈਨੂੰ ਕਹਿੰਦਾ ਆ ਅੱਧੀ ਰਾਤੀ ਉਠਾ ਕੇ ਵੀ ਮੌਤ ਤੇਰੇ ਸਿਰ 'ਤੇ ਮੰਡਰਾ ਰਹੀ ਆ, ਪਤਾ ਨਹੀਂ ਕਦੋਂ ਆ ਜਾਣੀ ਆ। ਠੀਕ ਹੈ ਜੀ, ਮੈਂ ਤਾਂ ਸਿਰਫ ਇਹ ਜੰਗ ਹੈ। ਅੱਗੇ ਤੇ ਮੈਂ ਰੋਂਦੀ ਸੀ, ਮਦਦ ਮੰਗਦੀ ਸੀ, ਗੁਹਾਰ ਲਗਾਉਂਦੀ ਸੀ ਜਥੇਬੰਦੀਆਂ, ਸਮਾਜ ਸੇਵੀਆਂ ਨੂੰ। ਅੱਜ ਮੈਂ ਗੁਹਾਰ ਨਹੀਂ ਲਗਾਉਣੀ, ਕਿਉਂਕਿ ਕੋਈ ਨਹੀਂ ਕਿਸੇ ਨਾਲ ਖਲੋਂਦਾ ਤਾਂ ਨਾ ਹੀ ਕੋਈ ਕਿਸੇ ਦੀ ਆ ਕੇ ਬਾਂਹ ਫੜਦਾ ਆ। ਹਾਂ, ਲੇਕਿਨ ਜਿਨ੍ਹਾਂ ਨੇ ਫੜੀ, ਮੈਂ ਉਹਨਾਂ ਦਾ ਨਾਮ ਪੂਰੀ ਸ਼ਾਨ ਦੇ ਨਾਲ ਔਰ ਮਾਣਯੋਗ ਸਤਿਕਾਰਯੋਗ ਨਾਲ ਲੈਣਾ ਚਾਹਾਂਗੀ। ਪਹਿਲਾਂ ਤੇ ਸਭ ਤੋਂ ਪਹਿਲਾਂ ਭਾਈ ਬਲਵਿੰਦਰ ਸਿੰਘ ਜੀ ਪੱਖੋਕੇ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਆ, ਬਹੁਤ ਸਾਥ ਦਿੱਤਾ ਉਹਨਾਂ ਨੇ, ਵੀਰ ਜੀ ਨੇ। ਉਸ ਤੋਂ ਬਾਅਦ ਭਾਈ ਗੁਰਜੰਟ ਸਿੰਘ ਜੀ ਬਾਠ, ਬਾਬਾ ਬਕਾਲਾ ਸਾਹਿਬ ਤੋਂ, ਧੀਆਂ ਦੇ ਰਖਵਾਲੇ ਸੰਸਥਾ ਤੋਂ ਵੀਰ ਜੀ ਨੇ। ਉਹ ਵੀਰ ਜੀ ਨੇ ਕਦੀ ਮੁੜ ਕੇ ਪਿੱਛੇ ਨਹੀਂ ਦੇਖਿਆ, ਜਿੱਥੇ ਖੜ੍ਹੇ ਸੀ ਖੜ੍ਹੇ ਸੀ ਨਾਲ ਖੜ੍ਹ ਕੇ। ਚਲੋ ਹੁਣ ਤੇ ਮੇਰਾ ਕਾਫੀ ਲੰਬੇ ਸਮੇਂ ਤੋਂ ਕੰਟੈਕਟ ਨਹੀਂ ਹੋਇਆ, ਸ਼ਾਇਦ ਉਹਨਾਂ ਨੂੰ ਹੋਏਗਾ ਵੀ ਸਭ ਕੁਝ ਠੀਕ ਹੋ ਗਿਆ ਆ। ਤੇ ਮੇਰੇ ਘਰ ਵਾਲੇ ਦੇ ਦਿਮਾਗ 'ਚ ਤੇ ਇਹੀ ਆ ਕਿ ਜੋ ਕੁਝ ਕਰਵਾ ਰਹੇ ਹੋ ਵੀਰ ਕਰਵਾ ਰਹੇ। ਵੀਰ ਜੀ, ਮੈਂ ਕੋਈ ਬੱਚੀ ਨਹੀਂ ਆ, ਮੈਂ ਵੀ ਪੜ੍ਹੀ ਲਿਖੀ ਸੀਗੀ, ਮੈਂ ਵੀ ਆਪਣੇ ਸਕੂਲ ਦੇ ਵਿੱਚ ਕਾਫੀ ਟਾਈਮ, ਕਾਫੀ ਸਾਲ ਸਟੇਜ ਸੰਭਾਲਿਆ ਆ ਔਰ ਕਾਫੀ ਸਾਰੇ ਮੈਨੂੰ ਇਹਨਾਂ ਨੇ, ਮੇਰੇ ਪਿੰਡ ਵਾਸੀਆਂ ਨੇ ਅਨਪੜ੍ਹ ਗਵਾਰ ਹੀ ਸਮਝ ਲਿਆ। ਕਾਫੀ ਸਾਲ ਮੈਂ ਸਟੇਜ ਵੀ ਸੰਭਾਲਿਆ ਆ ਔਰ ਮੈਂ ਪੜ੍ਹਾਈ ਵੀ ਚੰਗੀ ਕੀਤੀ ਆ। ਮੈਂ ਮਿਊਜ਼ਿਕ ਦੇ ਵਿੱਚ ਐਮਏ ਕੀਤੀ ਹੈ ਚੰਡੀਗੜ੍ਹ ਤੋਂ ਜੀ। ਉਸ ਤੋਂ ਬਾਅਦ ਮੈਂ CHA line Jogindra company custom house agent, ਉੱਥੇ ਵੀ ਕਾਫੀ ਸਾਲ ਮੈਂ as a computer operator job ਕੀਤੀ ਹੈ ਜੀ। ਮੈਂ ਟੀਚਿੰਗ ਵੀ ਕੀਤੀ ਹੈ ਜੀ, as a music teacher teach ਵੀ ਕੀਤਾ ਆ। ਪਲੱਸ ਉਸ ਤੋਂ ਬਾਅਦ ਸਟੇਜ ਸੰਭਾਲਿਆ ਔਰ ਮੇਰੇ ਫਾਦਰ ਸਾਹਿਬ ਰਾਈਟਰ ਸੀਗੇ, ਉਹਨਾਂ ਦਾ ਲਿਖਿਆ ਬੋਲਦੀ ਸੀ, ਸਪੀਚਾਂ, ਕਵਿਤਾਵਾਂ, ਔਰ ਕਦੀ ਵੀ ਕਦੀ ਵੀ ਦੂਸਰੇ ਨੰਬਰ 'ਤੇ ਨਹੀਂ ਸੀ ਆਈ। ਔਰ ਉਸ ਤੋਂ ਬਾਅਦ ਆਪਣੇ ਅਕਾਲੀ ਦਲ ਭਾਜਪਾ ਪਾਰਟੀ ਦੇ ਵਿੱਚ ਹੈ ਜਿਹੜੇ ਅਰੁਣ ਜੇਟਲੀ ਜੀ, ਇਹਨਾਂ ਦੇ ਕਈ ਵਾਰ ਅੰਮ੍ਰਿਤਸਰ ਪਹੁੰਚਣ 'ਤੇ ਮੈਂ ਕੰਪੇਅਰਿੰਗ ਕੀਤੀ, ਸਟੇਜ ਸੰਭਾਲਿਆ। ਅੰਮ੍ਰਿਤਸਰ, ਛੇਹਰਟਾ ਮੇਰੇ ਪੇਕੇ ਨੇ। ਬਹੁਤ ਕੁਝ ਮੈਂ ਹਰ ਜਗ੍ਹਾ ਖਲੋਂਦੀ ਸੀ, ਡਟ ਕੇ ਸਾਹਮਣਾ ਕਰਦੀ ਸੀ, ਪਰ ਇਸ ਪਰਿਵਾਰ 'ਚ ਆ ਕੇ 8 ਸਾਲਾਂ ਤੋਂ ਮੈਂ ਆਪਣੇ ਆਪ ਨੂੰ ਲਾਚਾਰ ਤੇ ਬੇਬਸ ਮਹਿਸੂਸ ਕੀਤਾ, ਦੱਬ ਗਈ, ਕਿਉਂਕਿ ਮਾਂ ਪਿਓ ਮਰ ਚੁੱਕੇ ਸੀ। ਸੋਚਿਆ ਸੀ ਮਾੜਾ ਆ, ਚੰਗਾ ਆ, ਇਹੀ ਹੈ, ਨਸ਼ਾ ਕਰਦਾ ਕੁੱਟਮਾਰ ਹੁੰਦੀ, ਨਸ਼ਾ ਕਰਦਾ ਕੁੱਟਮਾਰ ਹੁੰਦੀ। ਲੇਕਿਨ ਇਹ ਜਨਾਨੀ ਕੋਈ ਨਹੀਂ ਜਰਦੀ ਵੀ ਕੋਈ ਪਰਾਈ ਜਨਾਨੀ ਆ ਕੇ ਉਹਦੀ ਹਿੱਕ 'ਤੇ ਆ ਕੇ ਬਹਿ ਜਾਵੇ। ਔਰ ਮੈਨੂੰ ਹੁਣ ਕੋਈ ਗੁੱਸਾ ਗਿਲਾ ਨਾ ਤੇ ਆਪਣੇ ਇਹਨਾਂ ਤੋਂ ਹੈ, ਗਲੀ ਮੁਹੱਲੇ ਵਾਲਿਆਂ ਤੋਂ ਆ, ਨਾ ਸਰਹਾਲੀ ਕਲਾਂ ਵਾਲਿਆਂ ਤੋਂ ਆ, ਨਾ। ਅੱਜ ਤੁਸੀਂ ਦੇਖ ਰਹੇ ਹੋਵੋਗੇ ਮੇਰੇ ਫੇਸ 'ਤੇ ਸਮਾਈਲ ਆ, ਉਹ ਇਸ ਕਰਕੇ ਆਈ ਕਿ ਜਦੋਂ ਕੱਲ੍ਹ ਜੁੱਤੀਆਂ ਦੇ ਨਾਲ, ਮੂੰਹ 'ਤੇ ਜੁੱਤੀਆਂ ਦੇ ਨਾਲ ਮਾਰਿਆ ਗਿਆ ਆ, ਇਸ ਸਾਈਡ ਮੇਰੀਆਂ ਗੱਲ੍ਹਾਂ ਤੇ ਦੰਦੀਆਂ ਵੱਢੀਆਂ ਗਈਆਂ, ਇੰਨੀ ਦਰਿੰਦਗੀ ਦੇ ਨਾਲ ਮੈਨੂੰ ਮਾਰਿਆ ਗਿਆ ਔਰ ਪੈਰਾਂ 'ਚ ਚੱਪਲ ਪਈ, ਲੱਤਾਂ ਦੇ ਨਾਲ ਮਾਰਿਆ ਗਿਆ, ਪਿੱਠ ਤੇ, ਸਰੀਰ ਤੇ। ਮੈਂ ਮੈਡੀਕਲ ਕਰਵਾ ਕੇ ਆ ਚੁੱਕੀ ਹਾਂ। ਹੁਣ ਮਹਿਲਾ ਕਮਿਸ਼ਨ ਮੇਰੀ ਹਸਬੈਂਡ ਦੀ ਹੈ, 23 ਤਰੀਕ ਨੂੰ ਬੁਲਾਇਆ ਗਿਆ, ਮੈਂ ਉੱਥੇ ਵੀ ਜ਼ਰੂਰ ਪਹੁੰਚਾਂਗੀ। ਔਰ ਅਗਰ ਮੈਨੂੰ ਰਸਤੇ 'ਚ ਕੁਝ ਹੁੰਦਾ ਆ, ਕੱਲ੍ਹ ਵੀ ਮੇਰੇ ਉਸ ਲੇਡੀ ਨੇ ਮੇਰੇ ਤੇ ਮਾਨਹਾਨੀ ਦਾ ਕੇਸ ਪਾਇਆ, ਮੇਰੇ ਕੋਲ ਪੁਖਤਾ ਸਬੂਤ ਆ। ਮੈਂ ਹੱਕ ਦੀ ਲੜਾਈ ਲਈ ਹੁਣ ਲੜਾਂਗੀ, ਜ਼ਰੂਰ ਲੜਾਂਗੀ। ਔਰ ਇਕੱਲੀ ਖੜ੍ਹੀ ਹਾਂ ਔਰ ਰਹਿ ਵੀ ਮੈਂ ਆਪਣੇ ਸਹੁਰਿਆਂ ਦੇ ਘਰ 'ਚ ਰਹੀ ਹਾਂ। ਠੀਕ ਹੈ, ਮੈਂ ਬਹੁਤ ਡਰ ਚੁੱਕੀ ਸੀ ਔਰ ਡਰਾਇਆ ਧਮਕਾਇਆ ਵੀ ਗਿਆ ਸੀਗਾ। ਹੁਣ ਮੈਂ ਕਿਸੇ ਤੋਂ ਨਹੀਂ ਡਰਨਾ, ਡਰ ਤੇ ਗੁਰੂ ਰਾਮਦਾਸ ਦਾ ਰਹੇਗਾ ਜਾਂ ਧੰਨ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਦੀ ਮੇਰੇ ਘਰ 'ਚ ਜੋਤ ਜਗਦੀ ਹੈ ਜੀ। ਇਹ ਦੇਖੋ ਜੀ। ਔਰ ਉਸ ਤੋਂ ਬਾਅਦ ਅਗਰ ਮੇਰਾ ਕੋਈ ਨੁਕਸਾਨ ਕੱਲ੍ਹ ਜਾਂਦਿਆਂ ਕੋਰਟ ਦੇ ਵਿੱਚ, ਕਿਉਂਕਿ ਮੈਨੂੰ ਕੱਲ੍ਹ ਹੀ ਮਾਰਿਆ ਗਿਆ ਆ ਤਰੀਕ ਕਰਕੇ ਵੀ ਉਸ ਲੇਡੀਜ਼ ਨੇ ਕੇਸ ਪਾਇਆ, ਇਹਦੇ ਕੋਲ ਪਤਾ ਨਹੀਂ ਕਿਹੋ ਜਿਹੇ ਪ੍ਰੂਫ ਆ, ਇਹਨੇ ਪਹੁੰਚ ਜਾਣਾ ਆ। ਅਗਰ ਮੈਨੂੰ ਕੱਲ੍ਹ